ਸਾਡਾ ਨਾਮ ਬਾਬਾ ਬਲਵੰਤ ਸਿੰਘ ਹੈ। ਗੁਰਦੁਆਰਾ ਬਾਬਾ ਪਿਆਰਾ ਸਿੰਘ, ਪਿੰਡ ਮਛਰੋਲੀ, ਜ਼ਿਲ੍ਹਾ ਯਮੁਨਾ ਨਗਰ, ਹਰਿਆਣੇ 'ਚ ਰਹਿੰਦੇ ਹਾਂ।
ਜੀ।
ਜੋ ਆਪ ਜੀ ਸਾਡੇ ਸੀਸ ਦੇ ਉੱਤੇ ਦਮਾਲਾ ਦੇਖ ਰਹੇ ਹੋ, ਇਹਦੀ 800 ਮੀਟਰ ਲੰਬਾਈ ਹੈ। ਇਹਦਾ ਵਜ਼ਨ 85 ਆਉਂਦਾ। ਸਾਨੂੰ ਗੁਲਾਬ ਦੇ ਫੁੱਲ ਵਰਗਾ ਲੱਗਦਾ, ਕੋਈ ਵਜ਼ਨ ਨਹੀਂ ਤਾਂ ਸਾਨੂੰ ਲੱਗਦਾ। ਦੇਖਣ ਵਾਲੇ ਘਬਰਾ ਜਾਂਦੇ ਨੇ ਕਈ ਵਾਰੀ। ਅਸੀਂ ਵੀ ਕਈ ਵਾਰ ਟੈਲੀਵਿਜ਼ਨ ਆਪਾਂ ਮੂੰਹ ਜਿਹਾ ਦੇਖਿਆ, ਅਸੀਂ ਵੀ ਦੇਖ ਕੇ ਹੈਰਾਨ ਹੋ ਗਏ ਵੀ ਇੰਨਾ ਵੱਡਾ ਤਾਂ ਟੈਲੀਵਿਜ਼ਨ ਵੀ ਨਹੀਂ ਜਿੰਨਾ ਦਮਾਲਾ ਹੈ। ਪਰ ਸਾਨੂੰ ਇਹ ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਬੱਚੇ ਨੇ ਜਿਨ੍ਹਾਂ ਨੇ ਵਾਲ ਕਤਲ ਕਰਤੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਭਾਈ ਕੇਸਾਂ ਨੂੰ ਸਾਂਭੋ, ਕੇਸ ਨਹੀਂ ਕਤਲ ਕਰਨੇ, ਨਾ ਦਾੜ੍ਹੀ ਨਾ ਸਿਰ ਦੇ ਕੇਸ। 5 ਮੀਟਰ ਦੀ ਦਸਤਾਰ ਸਜਾਓ, 8 ਮੀਟਰ ਦੀ ਦਸਤਾਰ ਸਜਾਓ। ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ। ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਆਪਾਂ ਕਿਸੇ ਨੂੰ ਨਹੀਂ ਟੇਕਣਾ। ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਨੂੰ ਫਤਿਹ ਗਜਾਇਆ ਕਰੋ। ਕੀ ਫਤਿਹ।
ਬਾਬਾ ਜੀ, ਤੁਹਾਡਾ ਆਪਣਾ ਵਜਨ ਕਿੰਨਾ ਹੈ?
ਮੇਰਾ ਆਪਣਾ ਵਜਨ 65 ਕਿਲੋ ਹੈ ਜੀ।
ਤੇ ਦਸਤਾਰ ਦਾ?
ਇਹਦਾ ਲੋਹਾ ਕੱਪੜਾ ਪਾ ਕੇ ਇਹਦਾ 85 ਬਣਦਾ ਜੀ।
ਤੇ ਕਿੰਨੀ ਲੈਂਥ ਹੈ ਇਹਦੀ ਕੁੱਲ?
800 ਮੀਟਰ ਜੀ ਲੰਬਾਈ।
800 ਮੀਟਰ ਦੀ ਹੈ।
ਹਾਂਜੀ,
ਕਿ ਕਿੰਨਾ ਟਾਈਮ ਲੱਗਦਾ ਸਜਾਉਣ ਵਿੱਚ?
ਲੱਗ ਹੀ ਜਾਂਦੇ 5 ਘੰਟੇ ਤਾਂ ਲੱਗ ਜਾਂਦੇ ਨੇ, ਦੋ ਸਿੰਘ ਲੱਗ ਜਾਂਦੇ ਨਾਲ ਸਜਾਉਣ ਲੱਗਿਆ।
ਅੱਛਾ, ਕਿੰਨੇ ਵਜੇ ਫਿਰ?
1 ਵਜੇ ਇਸ਼ਨਾਨ ਕਰਕੇ ਦਮਾਲਾ ਬੰਨ੍ਹਣਾ ਸ਼ੁਰੂ ਕਰ ਲਈਦਾ।
ਹਾਂਜੀ
ਹਾਂਜੀ, ਬਸ 5 ਘੰਟੇ ਤੱਕ ਸਵੇਰ ਤੱਕ ਨਾਲੇ ਨਿਤਨੇਮ ਕਰਦੇ ਰਹਿੰਦੇ ਹਾਂ, ਮੂੰਹ ਜ਼ਬਾਨੀ ਬਾਣੀ ਪੜ੍ਹੀ ਦੀ ਸਾਰੀ, ਨਾਲੇ ਨਿਤਨੇਮ ਹੋ ਜਾਂਦਾ, ਨਾਲੇ ਦਮਾਲਾ ਸਜਾ ਜਾਂਦਾ।
ਹਾਂਜੀ। ਕਿੰਨੇ ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਅਪਣਾ ਲਿਆ ਸੀ?
ਦੇਖੋ, ਸਾਡੀ ਮਾਤਾ ਗੁਜ਼ਰ ਗਈ। ਮਾਤਾ ਗੁਜ਼ਰਨ ਤੋਂ ਬਾਅਦ ਮੈਂ ਸੰਘਰਸ਼ ਲਿਆ ਸੀ। ਮੈਂ ਭਲਵਾਨੀ ਕਰਦਾ ਸੀ, ਘੁਲਦਾ ਹੁੰਦਾ ਸੀ ਪਹਿਲੇ।
ਅੱਛਾ ਜੀ।
ਤੇ ਮਾਤਾ ਕਹਿਣ ਲੱਗੀ, ਤੇਰਾ ਵਜਨ ਉਦੋਂ ਵੀ 65 ਕਿਲੋ ਸੀ ਤੇ 90 ਕਿਲੋ ਵਾਲੇ ਨੂੰ ਢਾਹ ਕੇ ਆ ਜਾਂਦਾ ਸੀ ਅਖਾੜੇ 'ਚ, ਵੀ ਆ ਬੱਚੇ ਜਿਹੜੇ 2-2 ਮੀਟਰ ਦਾ ਕੰਮ ਬੰਨ੍ਹ ਕੇ ਕੱਪੜਾ ਕਹਿੰਦੇ ਸਾਡਾ ਸਿਰ ਦੁਖਦਾ, ਵੀ ਇੱਧਰ ਤੇਰੀ ਭਲਵਾਨੀ ਕਿੱਥੇ ਚਲੇਗੀ। ਮੈਂ ਕਿਹਾ ਐਡੀ ਵੱਡੀ ਦਸਤਾਰ ਬੰਨ੍ਹ ਕੇ ਦਿਖਾਵਾਂਗੇ ਜਿੰਨੀ ਕਿਸੇ ਨੇ ਬੰਨ੍ਹੀ ਨਾ ਹੋਵੇ। ਆਹ ਤੁਹਾਡੇ ਸਾਹਮਣੇ ਬੈਠੇ ਆ, 18 ਸਾਲ ਤੋਂ ਉੱਪਰ ਹੀ ਹੋ ਗਏ ਨੇ ਤਕਰੀਬਨ। 18 ਤੇ ਇਸ ਤਰ੍ਹਾਂ ਬਣ ਗਏ, 9 ਸਾਲ ਇਸ ਗੱਡੀ ਨੂੰ ਹੋ ਗਏ, 9 ਪਹਿਲੀ ਥੋ ਜੰਟ ਨੂੰ ਹੋ ਗਏ ਨੇ। ਤੇ ਦਮਾਲਾ ਮੈਨੂੰ ਸਜਾਉਂਦੇ ਨੂੰ 18 ਸਾਲ ਤੋਂ ਤਕਰੀਬਨ ਪਹਿਲਾਂ ਹੀ ਹੋ ਗਏ ਨੇ।
ਅੱਛਾ, ਇਹ ਦੱਸੋ ਵੀ ਕਿੰਨੀ ਦੇਰ ਦਾ ਪੁਰਾਣਾ ਤੁਹਾਡਾ?
2026 ਤੱਕ ਦਾ ਅਰਦਾਸ ਕੀਤੀ ਹੈ, ਅੱਗੇ ਫਿਰ ਮਹਾਰਾਜ ਰਾਖਾ।
ਅੱਛਾ ਜੀ।
ਜੇ ਮੈਂ 60 ਸਾਲ ਦੀ ਉਮਰ ਹੋ ਗਈ।
ਅੱਛਾ, ਤੁਸੀਂ ਕੀ ਮਹਿਸੂਸ ਕਰਦੇ ਹੋ? 85 ਕਿਲੋ ਵਜਨ ਤੁਹਾਡਾ, 65 ਕਿਲੋ ਤੇ ਸਿਰ ਤੇ ਦਸਤਾਰਾ 85 ਕਿਲੋ।
ਮੈਨੂੰ ਮਹਿਸੂਸ ਹੀ ਨਹੀਂ ਦਿੰਦਾ ਜੀ ਕੁਛ ਵੀ। ਮੈਨੂੰ ਕੋਈ ਤਕਲੀਫ ਨਹੀਂ, ਕੋਈ ਮੇਰੀ ਗਰਦਨ ਨਹੀਂ ਕਦੇ ਦੁਖੀ, ਕੋਈ ਸਿਰ ਨਹੀਂ ਕਦੇ ਦੁਖਿਆ, ਕੋਈ ਸਰੀਰ ਨਹੀਂ ਕਦੇ ਦੁਖਿਆ, ਕੋਈ ਤਕਲੀਫ ਨਹੀਂ। ਘੰਟਾ ਕੀਰਤਨ ਵੀ ਕਰਦੇ ਆ, ਰਾਗੀ ਸਿੰਘ ਅਸੀਂ, ਭਾਵੇਂ 5 ਘੰਟੇ ਕੀਰਤਨ ਕਰਾ ਲਓ। ਹਾਂਜੀ, ਕੀਰਤਨ ਵੀ ਕਰਦੇ ਆ।
ਫਿਰ ਕਿੰਨੇ ਵਜੇ ਆਰਾਮ ਲਈ ਜਾਂਦੇ ਹੋ ਸ਼ਾਮ ਨੂੰ?
ਬਸ 9 ਵਜੇ ਸੌ ਜੀਦਾ ਜੀ ਆਪਾਂ, 9 ਵਜੇ ਸੋ ਜਾਂਦੇ ਹਾਂ, ਫਿਰ ਉਸ ਤੋਂ ਬਾਅਦ 12-1 ਵਜੇ ਆਪਣੀ ਅੱਖ ਖੁੱਲ੍ਹ ਜਾਂਦੀ ਹੈ।
ਗ੍ਰਸਤੀ ਹੋ?
ਹਾਂਜੀ, ਬੱਚੇ ਪਰਿਵਾਰ।
ਅੱਛਾ, ਤੇ ਪਰਿਵਾਰ ਦੇ ਵਿੱਚ ਵੀ ਕੋਈ ਦਮਾਲਾ ਸਜਾਉਂਦਾ ਐਡਾ?
ਨਹੀਂ, ਰਾਗੀ ਸਿੰਘ ਨੇ ਕੀਰਤਨ ਕਰਦੇ ਨੇ, ਦਮਾਲਾ ਕੋਈ ਨਹੀਂ ਸਜਾਉਂਦਾ।
ਦਮਾਲਾ ਨਹੀਂ।
ਛੋਟੇ ਦਮਾਲੇ ਸਜਾਉਂਦੇ ਨੇ ਸਾਡੇ ਜਿਹੜੇ ਹੈ ਨਿਹੰਗ ਸਿੰਘ ਨੇ ਸਾਡੇ, ਜੇ ਕਿ ਦਮਾਲਾ ਛੋਟਾ ਹੀ ਸਜਾਉਂਦੇ ਨੇ ਰਾਗੀ ਸਿੰਘ ਨੇ।
ਹਾਂਜੀ।
ਹਾਂ, ਜਾਣੀ ਐਡਾ ਦਮਾਲਾ ਨਹੀਂ, ਮਹਾਰਾਜ ਜੀ ਜਾਣੇ। ਹਾਂ,
ਅੱਛਾ, ਇਹ ਦੱਸੋ ਵੀ ਪਰਿਵਾਰ ਦੇ ਵਿੱਚ ਤਾਂ ਦਮਾਲਾ ਨਹੀਂ ਕੋਈ ਸਜਾਉਂਦਾ, ਹੋਰ ਤੁਹਾਡੇ ਦਮਾਲੇ ਤੋਂ ਵੱਡਾ ਦਮਾਲਾ ਕੋਈ ਹੋਰ ਸਜਾਉਂਦਾ?
ਸਾਡੇ ਤੋਂ ਮੇਰੇ ਤੋਂ ਵੱਡਾ ਦਮਾਲਾ ਤਾਂ ਮੈਂ ਨਹੀਂ ਦੇਖਿਆ ਕਿਸੇ ਦਾ, ਬਾਕੀ ਛੋਟੇ ਹੈ ਨੇ। ਹਾਂ, ਛੋਟੇ ਦਮਾਲੇ ਸਜਾਉਂਦੇ ਨੇ।
ਅੱਛਾ, ਦਮਾਲੇ ਬਾਰੇ ਲੋਕਾਂ ਨੂੰ ਬਹੁਤ ਘੱਟ ਜਾਣਕਾਰੀ ਹੁੰਦੀ ਹੈ।
ਹਾਂਜੀ,
ਤੁਹਾਡੇ ਅੱਗੇ ਥੋੜ੍ਹਾ ਜਿਹਾ ਇੱਕ ਬੇਨਤੀ ਹੈ ਵੀ ਥੋੜ੍ਹਾ ਜਿਹਾ ਜਦੋਂ ਠੀਕ ਹੋ ਕੇ ਬੈਠੋਗੇ, ਸਿੱਧੇ ਹੋ ਕੇ, ਤੇ ਇਹਦੇ ਹਿੱਸੇ ਨੇ ਜਿਹੜੇ ਉੱਪਰ ਦਮਾਲੇ ਦੇ, ਉਹ ਤੋਂ ਅਖੀਰ ਤੱਕ ਥੱਲੇ ਤੱਕ ਦੱਸ ਦਿਓ ਸਾਰਿਆਂ ਨੂੰ।
ਅੱਛਾ ਅੱਛਾ, ਇਹ ਤੇ ਮਾਲਾ ਨੇ ਜਾਂ ਆਪਣਾ ਪੰਜ ਮੁਖੀਆਂ ਜਿਹੜੇ ਆ ਖੰਡੇ ਨੇ, ਇਹਨਾਂ ਨੂੰ ਪੰਜ ਮੁਖੀਆਂ ਕਹਿੰਦੇ ਨੇ ਜੀ।
ਹਾਂਜੀ। ਜੀ।
ਹਾਂ, ਵਾ 25 ਸ਼ਸਤਰ ਮੂੰਹ ਚੋਂ ਨਿਕਲੇ ਸੀ ਵੀ 25 ਚੰਦ ਲਾਵਾਂਗੇ, 25 ਮੈਂ ਲਾਤੇ।
ਜੀ।
ਹਾਂਜੀ, ਮਾਲਾ ਪਾਈਆਂ ਹੋਈਆਂ ਨੇ, ਚੱਕਰ ਲਾਏ ਹੋਏ ਆ।
ਜੀ।
ਹਾਂਜੀ।
ਤੇ ਉੱਪਰ ਜਿਹੜਾ ਹੈ ਆਪਣੇ ਫਰਲਾ ਲਹਿਰਾਉਂਦਾ ਹੈ, ਇਹ ਦੱਸੋ ਲੋਕਾਂ ਨੂੰ ਵੀ ਫਰਲੇ ਦਾ ਕੀ ਭਾਵ ਹੈ?
ਫਰਲਾ ਜੀ। ਹਾਂਜੀ, ਫਰਲਾ ਜੀ। ਤੇ ਫਰਲੇ ਦਾ ਤਾਂ ਇਸ ਤਰ੍ਹਾਂ ਜੀ, ਫਰਲਾ ਪੰਜ ਫਰਲੇ ਵਾਲੇ ਅਰਦਾਸ ਕਰਕੇ ਦੇਗ ਬਣਾ ਕੇ ਫਿਰ ਮਹਾਰਾਜ ਦੇ ਨਿਸ਼ਾਨ ਨੂੰ ਫਰਲਾ ਲਾ ਕੇ ਗੰਢ ਮਾਰ ਕੇ ਫਿਰ ਉਹ ਦਿੰਦੇ ਨੇ, ਤਾਂ ਇਸ ਤਰ੍ਹਾਂ ਫਰਲਾ ਮਿਲਦਾ। ਆਪਣੇ ਆਪ ਫਰਲਾ ਕੋਈ ਨਹੀਂ ਚਲਾ ਸਕਦਾ।
ਅੱਛਾ, ਇਹ ਨਿਸ਼ਾਨੀ ਕਿਸ ਚੀਜ਼ ਦੀ ਹੈ?
ਹਾਂਜੀ। ਫਰਲੇ ਦੀ ਜੀ, ਫਰਲੇ ਦੀ ਇਹੀ ਜਿਹੜਾ ਉੱਪਰ ਛੱਡਦੇ ਹਾਂ ਆਪਾਂ।
ਨਹੀਂ ਨਹੀਂ, ਇਹ ਜੰਗ ਦੇ ਮੈਦਾਨ ਦੇ ਵਿੱਚ ਸੀ, ਕਿਵੇਂ ਸੀ ਇਹ?
ਹਾਂ, ਇਹ ਫਰਲਾ ਜਿਸ ਵੇਲੇ ਮਾਰ ਪਹਿਲਾਂ ਜੰਗ ਦੇ ਵਿੱਚ ਨਾ ਨਿਸ਼ਾਨ ਲਾ ਕੇ ਜਦੋਂ ਲੜਦੇ ਸੀਗੇ ਤੇ ਸਿੰਘ ਫਿਰ ਕਹਿਣ ਲੱਗੇ, ਮਾਰ ਇੱਕ ਪਾਸੇ ਨਿਸ਼ਾਨ ਵੀ ਹੱਥ 'ਚ ਫੜਿਆ ਵੀ ਤੇ ਇੱਕ ਪਾਸੇ ਤਲਵਾਰ ਫੜੀ ਹੈ, ਤੇ ਮਹਾਰਾਜ ਕਹਿਣ ਲੱਗੇ ਤੁਹਾਡੇ ਸਿਰਾਂ ਤੇ ਨਿਸ਼ਾਨ ਪੱਕੇ ਲਾਏ ਵੇ, ਉੱਪਰ ਨਿਸ਼ਾਨ ਸਾਹਿਬ ਸਾਡੇ ਸਿਰ ਤੇ ਪੱਕਾ ਨਿਸ਼ਾਨ ਸਾਹਿਬ ਹੀ ਹੈ ਫਰਲਾ ਜਿਹੜਾ, ਇਹ ਪੱਕੇ ਨਿਸ਼ਾਨ ਲੱਗੇ ਹੋਏ ਆ।
ਅੱਛਾ, ਇਹ ਦੱਸੋ ਵੀ ਜਦੋਂ ਤੁਸੀਂ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕੀਤਾ ਤੇ ਦੇਖਿਆ ਨਹੀਂ ਕਾਕਾ ਜੀ ਦੇ ਦਸਤਾਰ ਐਡਾ ਬੜਾ ਸਜਾਈ ਸਿਰ ਦੇ ਉੱਤੇ?
ਹਾਂਜੀ, ਉਦੋਂ ਕੀਰਤਨ ਕਰਦੇ ਸੀਗੇ, ਰਾਗੀ ਸਿੰਘ ਸੀ।
ਅੱਛਾ ਅੱਛਾ, ਉਸ ਤੋਂ ਬਾਅਦ ਸਜਾਉਣੀ ਸ਼ੁਰੂ ਕੀਤੀ ਹੈ ਫਿਰ।
ਹਾਂਜੀ ਹਾਂਜੀ, ਇਸ ਤੋਂ ਬਾਅਦ ਫਿਰ ਵੱਡਾ ਦਮਾਲਾ ਬਾਅਦ ਚ ਸਜਾਇਆ। ਹਾਂਜੀ,
ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸਮਾਜ ਨੂੰ ਸਾਰਿਆਂ ਨੂੰ?
ਮੈਂ ਸਮਾਜ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਦੇਖੋ, ਮੈਂ 60 ਸਾਲ ਦੀ ਉਮਰ ਦੇ ਵਿੱਚ ਇੱਕ 800 ਮੀਟਰ ਦਾ ਦਮਾਲਾ ਸਜਾ ਸਕਦਾ, ਕੀ ਤੁਸੀਂ 5 ਮੀਟਰ ਦੀ ਦਸਤਾਰ ਨਹੀਂ ਸਜਾ ਸਕਦੇ?